ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੈਥੋਂ ਆ ਜਾਵਣ ਨੇੜੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੈਥੋਂ।
ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੈਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੈਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।